ਕਰੋੜਾਂ ਰੁਪਏ ਲਾੜੀ ਤੋਂ ਵਾਰੇ ਗਏ, ਨੱਚਦੀ ਲਾੜੀ ਤੇ ਨੋਟਾਂ ਨੂੰ ਵਾਰਦੇ ਲਾੜੇ ਦੀ ਹੋਈ ਵੀਡੀਓ ਵਾਇਰਲ। ਇਸ ਵੀਡੀਓ ਦੇ ਨਾਲ ਜੁੜੀ ਹੋਈ ਅਸਲ ਸੱਚਾਈ ਸੁਣੋ ਇਸ ਵੀਡੀਓ ਦੇ ਵਿੱਚ ਅਸਲ ਸੱਚ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅੱਗ ਦੇ ਵਾਂਗ ਹੋਈ ਵਾਇਰਲ। ਦੱਸ ਦਈਏ ਕਿ ਇਸ ਵੇਲੇ ਇੱਕ ਵਿਆਹ ਸਮਾਰੋਹ ਦੀ ਵੀਡੀਓ ਅੱਗ ਦੇ ਵਾਂਗ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਪਈ ਹੈ। ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਲਾੜੀ ਸਟੇਜ ਤੇ ਖੁਸ਼ੀ-ਖੁਸ਼ੀ ਨੱਚ ਰਹੀ ਹੈ ਕਿ ਇਸੇ ਦੌਰਾਨ ਲਾੜਾ ਉਸ ਦੇ ਉੱਪਰ ਨੋਟਾਂ ਦੀ ਨ੍ਹੇਰੀ ਲਿਆ ਦਿੰਦਾ ਹੈ। ਪੈਸਿਆਂ ਦੀ ਬਾਰਿਸ਼ ਵਾਲਾ ਇਹ ਦ੍ਰਿਸ਼ ਵੇਖਦੇ ਸਾਰ ਹੀ ਲੋਕ ਹੈਰਾਨ ਰਹਿ ਗਏ ਤੇ ਕੁਝ ਘੰਟਿਆਂ ਦੇ ਵਿੱਚ ਹੀ ਇਹ ਵੀਡੀਓ ਲੱਖਾਂ ਵਾਰ ਸ਼ੇਅਰ ਕੀਤੀ ਜਾ ਚੁੱਕੀ ਹੈ ਤੇ ਕਰੋੜਾਂ ਇਸ ਨੂੰ ਵਿਊਜ਼ ਮਿਲ ਚੁੱਕੇ ਨੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਵੀ ਸ਼ੁਰੂ ਹੋ ਚੁੱਕੀਆਂ ਨੇ। ਕੁਝ ਲੋਕ ਕਹਿੰਦੇ ਪਏ ਨੇ ਕਿ ਕਰੋੜਾਂ ਰੁਪਏ ਲੁਟਾ ਦਿੱਤੇ ਗਏ ਨੇ, ਜਦ ਕਿ ਹੋਰ ਲੋਕ ਇਸ ਨੂੰ ਸਿਰਫ ਦਿਖਾਵਾ ਕਰਾਰ ਕਰਦੇ ਪਏ ਨੇ। ਕਈਆਂ ਨੇ ਤਾਂ ਇਹ ਵੀ ਆਖ ਦਿੱਤਾ ਕਿ ਇਹ ਸੋਸ਼ਲ ਮੀਡੀਆ ਤੇ ਛਾਪ ਛੱਡਣ ਦੇ ਲਈ ਇਹ ਜਿਹੜਾ ਸਟੰਟ ਕੀਤਾ ਗਿਆ ਹੈ, ਯਾਨੀ ਕਿ ਫੇਮਸ ਹੋਣ ਦੇ ਲਈ ਇਹ ਤਰੀਕਾ ਵਰਤਿਆ ਗਿਆ ਹੈ। ਪਰ ਜਦੋਂ ਇਸ ਮਾਮਲੇ ਨੂੰ ਲੈ ਕੇ ਡੀਜੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਸੱਚਾਈ ਕੁਝ ਹੋਰ ਹੀ ਸਾਹਮਣੇ ਆ ਗਈ। ਜੀ ਬਿਲਕੁਲ, ਡੀਜੇ ਮਾਲਕ ਦੇ ਮੁਤਾਬਕ ਲਾੜਾ ਆਸਟ੍ਰੇਲੀਆ ਤੋਂ ਆਪਣੇ ਵਿਆਹ ਦੇ ਲਈ ਆਇਆ ਸੀ। ਉਸਨੇ ਲਗਭਗ 10 ਤੋਂ 12 ਦਿਨਾਂ ਦੇ ਵਿੱਚ ਵਿਆਹ ਦੇ ਫੰਕਸ਼ਨਾਂ ਵਿੱਚ ਖੁੱਲੇ ਖਰਚੇ ਕੀਤੇ। ਜਿਸ ਦਿਨ ਇਹ ਵੀਡੀਓ ਬਣਾਈ ਗਈ ਸੀ, ਉਸ ਦਿਨ ਵੀ ਲਾੜੇ ਨੇ ਖੁਸ਼ੀ ਦੇ ਵਿੱਚ ਨੋਟ ਵਾਰੇ ਸਨ। ਡੀਜੇ ਮਾਲਕ ਨੇ ਦੱਸਿਆ ਕਿ ਵੀਡੀਓ ਵਿੱਚ ਜਿੰਨਾ ਦਿਖਾਇਆ ਜਾ ਰਿਹਾ ਹੈ, ਉਨਾ ਵੱਡਾ ਅੰਕੜਾ ਨਹੀਂ ਸੀ। ਕੁੱਲ ਮਿਲਾ ਕੇ ਲਗਭਗ 2 ਤੋਂ 3 ਲੱਖ ਰੁਪਏ ਹੀ ਵਾਰੇ ਗਏ ਸਨ, ਜਿਨ੍ਹਾਂ ਵਿੱਚੋਂ ਕੁਝ ਵਿਦੇਸ਼ੀ ਡਾਲਰ ਸਨ ਤੇ 10-10 ਦੇ ਜ਼ਿਆਦਾ ਨੋਟ ਸਨ। ਕਰੋੜਾਂ ਰੁਪਏ ਲੁੱਟਣ ਦੀ ਗੱਲ ਸਿਰਫ ਅਫਵਾਹ ਹੈ ਜੋ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਫੈਲੀ ਹੋਈ ਹੈ। ਸੋਸ਼ਲ ਮੀਡੀਆ ਤੇ ਕਈ ਲੋਕ ਇਸ ਨੂੰ ਫਜ਼ੂਲ ਖਰਚੀ ਦੱਸਦੇ ਪਏ ਨੇ, ਜਦਕਿ ਕਈ ਲੋਕ ਆਖਦੇ ਪਏ ਨੇ ਕਿ ਇਹ ਉਹਨਾਂ ਦੀ ਆਪਣੀ ਖੁਸ਼ੀ ਤੇ ਆਪਣੀ ਮਰਜ਼ੀ ਦਾ ਮਾਮਲਾ ਹੈ। ਕੁਝ ਲੋਕਾਂ ਨੇ ਇਹ ਵੀ ਆਖ ਦਿੱਤਾ ਕਿ ਅੱਜਕੱਲ ਵਿਆਹ ਸਮਾਰੋਹ ਸ਼ਾਨੋ ਸ਼ੌਕਤ ਦਾ ਪ੍ਰਤੀਕ ਬਣ ਚੁੱਕੇ ਨੇ ਤੇ ਕੁਝ ਲੋਕ ਵੱਖਰੇ ਢੰਗ ਦੇ ਨਾਲ ਆਪਣੀ ਖੁਸ਼ੀ ਨੂੰ ਜ਼ਾਹਰ ਕਰਦੇ ਨੇ। ਇਸ ਵੀਡੀਓ ਨੇ ਇੱਕ ਵਾਰ ਫਿਰ ਤੋਂ ਸਾਬਤ ਕਰ ਦਿੱਤਾ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਦ੍ਰਿਸ਼ ਕੁਝ ਸੈਕਿੰਡਾਂ ਦੇ ਲਈ ਵੱਡੀ ਖਬਰ ਬਣ ਸਕਦਾ ਹੈ, ਪਰ ਸੱਚਾਈ ਜਾਣਨ ਦੇ ਲਈ ਪੂਰੀ ਜਾਂਚ ਤੇ ਪੱਕੀ ਜਾਣਕਾਰੀ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਖਿਰ ਦੇ ਵਿੱਚ ਸਵਾਲ ਤਾਂ ਇਹੀ ਖੜਾ ਹੁੰਦਾ ਹੈ ਕਿ ਇਹ ਸਿਰਫ ਇੱਕ ਪਰਿਵਾਰ ਦੀ ਖੁਸ਼ੀ ਦਾ ਮੌਕਾ ਹੈ ਜਾਂ ਫਿਰ ਦਿਖਾਵੇ ਦੀ ਦੌੜ।
ਇਸ ਤੇ ਵਿਚਾਰ ਤੁਹਾਡਾ ਹੋ ਸਕਦਾ ਹੈ, ਪਰ ਇੱਕ ਗੱਲ ਤਾਂ ਪੱਕੀ ਹੈ ਕਿ ਵੀਡੀਓ ਨੇ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦੀ ਅੱਗ ਜ਼ਰੂਰ ਲਾ ਦਿੱਤੀ ਹੈ ਤੇ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਪਈ ਹੈ। ਸੋ ਅਸੀਂ ਸਾਰੇ ਵੀ ਇੱਕ ਨਜ਼ਰ ਇਸ ਵੀਡੀਓ ਦੇ ਉੱਪਰ ਮਾਰਦੇ ਹਾਂ ਤੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲਾੜਾ ਆਪਣੀ ਮਰਜ਼ੀ ਦੇ ਨਾਲ ਡਾਲਰ ਤੇ ਜਿਹੜੀ ਇੰਡੀਅਨ ਕਰੰਸੀ ਹੈ, ਉਸ ਨੂੰ ਆਪਣੀ ਦੁਲਹਨ ਯਾਨੀ ਕਿ ਲਾੜੀ ਦੇ ਉੱਪਰ ਵਾਰਦਾ ਹੋਇਆ ਨਜ਼ਰ ਆਉਂਦਾ ਪਿਆ ਹੈ। ਸੋ ਇੱਕ ਨਜ਼ਰ ਇਸ ਵੀਡੀਓ ਦੇ ਉੱਪਰ। ਸੋ ਫਿਲਹਾਲ ਇਸ ਜਾਣਕਾਰੀ ਦੇ ਵਿੱਚ ਇੰਨਾ ਹੀ। ਜੁੜੇ ਰਹੋ Awaam Media ਦੇ ਨਾਲ। ਧੰਨਵਾਦ।